ਲਓ ਵੀ ਮਿੱਤਰੋ, ਅੱਜ ਫੇਰ ਤੁਹਾਨੂੰ ਬੱਚੀਆਂ ਦਿਖਾਉਣੀਆਂ ਦੋ। ਇੱਕ ਚੰਬੀ ਦਿਖਾਵਾਂਗੇ, ਦੂਜੀ ਮਾਰਵਾੜੀ, ਤੇ ਦੋਨੇ ਬੱਚੇ ਟੌਪ ਕੁਆਲਿਟੀ ਦੀਆਂ। ਪਹਿਲਾਂ ਤਾਂ ਆਹ ਬੱਚੀ ਦੇਖਿਓ, ਜਮਾਂ ਹੀ ਮਾਰਵਾੜੀਆਂ ਨਾਲੋਂ ਵੀ ਚੰਗੀ, ਜਮਾਂ ਛੋਟਾ ਕੰਨ, ਅੱਧੀ ਪੌਣੀ ਇੰਚੀ ਦਾ ਕੰਨ, ਤੇ ਉਹਦੇ ਨਾਲ ਵੀ ਦਿਲ ਬਣਾ ਜਾਂਦੀ ਹੈ। ਦਿਲ ਬਣਾਵੇ ਕਿਉਂ ਨਾ, ਬਹੁਤ ਤਗੜਾ। ਦੇਖੋ ਪਹਿਲਾਂ ਕੰਨ ਦੀ ਕੁਆਲਿਟੀ ਦੇਖੋ, ਬਾਕੀ ਨੈਕ ਨੁੱਕ ਪੂਰੀ ਮਾਰਵਾੜੀਆਂ ਨੂੰ। ਮੈਂ ਉਹ ਚੀਜ਼ ਮੈਂ ਜਿਹੜੀ ਬੋਲਿਆ ਵੀ ਮਾਰਵਾੜੀ ਘੋੜੀਆਂ ਨੂੰ ਵੀ ਮਾਤ ਪਾਉਂਦੀ ਹੈ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਬਾਬਾ ਜੀਤਾ ਸਟੱਡ ਫਾਰਮ YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਜੁੜੇ ਫੇਸਬੁੱਕ ਪੇਜ ਤੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ। ਅੱਜ 19 ਜੂਨ 2025 ਦੀ ਵੀਡੀਓ ਤੇ ਜਾਨਵਰ ਦਿਖਾਵਾਂ ਦੋ। ਇੱਕ ਤਾਂ ਚੰਬੀ ਬੱਚੀ ਦਿਖਾਉਣੀ ਆ ਤੇ ਦੂਜੀ ਦਿਖਾਉਣੀ ਆ ਮਾਰਵਾੜੀ ਬੱਚੀ। ਉਮਰ ਤਕਰੀਬਨ ਦੋਨਾਂ ਦੀ ਬਰਾਬਰ 'ਚ ਆ ਤੇ ਕੁਆਲਿਟੀ ਕੁਆਲਿਟੀ ਦੋਨਾਂ 'ਚ ਬਹੁਤ ਚੰਗੀ ਆ। ਇੱਕ ਮਾਰਵਾੜੀ, ਇੱਕ ਚੰਬੀ ਆ, ਦੋਨੇ ਤਾਂ ਪਾਈਆਂ। ਜਿਹੜਾ ਭਰਾ ਕੋਈ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਇਆ ਤਾਂ ਉਹ ਚੰਬੀ ਬੱਚੀ ਦੇਖ ਲਓ, ਤੇ ਜਿਹਨੇ ਲੈਣੇ ਮਾਰਵਾੜੀ ਬੱਚੇ ਤੇ ਉਹ ਆ ਮਾਰਵਾੜੀ ਬੱਚੀ ਦੇਖ ਲਓ। ਦੋਨਾਂ ਦੀ ਕੁਆਲਿਟੀਆਂ ਵੀ ਚੰਗੀਆਂ, ਖਾਨਦਾਨ ਵੀ ਤਕੜੇ ਆ ਤੇ ਬਾਕੀ ਰੇਟ ਵੀ ਜਾਇਜ਼ ਆ, ਮਾਰਕੀਟ ਨਾਲ ਹਿਸਾਬ ਦਾ ਰੇਟ ਆ। ਵੀਡੀਓ ਪੂਰੀ ਦੇਖ ਲਓ, ਡਿਟੇਲ ਤੁਹਾਨੂੰ ਮਿਲ ਜੂ। ਲਓ ਵੀ ਸੱਜਣੋ, ਕਰਿਓ ਮਾੜੀਆਂ ਚੈੱਕ। ਪਹਿਲਾਂ ਚੰਬੀ ਬੱਚੀ ਦੀ ਡਿਟੇਲ ਦਵਾਂ। ਬਸ ਬੇਨਤੀ ਪੁਰਾਣੀ ਆ, ਜੇ ਵੀਡੀਓ ਪਸੰਦ ਆਈ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਸਾਡਾ ਹੌਸਲਾ ਬਣਿਆ ਰਹੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਮੁੱਲ 'ਚ ਲਿਆਈਏ। ਤੇ ਮਿੱਤਰੋ, ਚੰਬੀ ਬੱਚੇ 7 ਕੁ ਮਹੀਨੇ ਉਮਰ ਆ। ਕੰਨ ਦੀ ਬਾਹਲੀ ਸੋਹਣੀ ਹੈ ਯਾਰ, ਕੰਨ ਤਾਂ ਦੇਖ ਕੇ ਬੰਦਾ ਛੱਡਦਾ ਨਹੀਂ। ਗਲਡੀ ਚੰਬੀ ਜੀ ਆ, ਚਾਰੇ ਪੈਰ ਚਿੱਟੇ ਦੋਸਤੋ, ਪਿੰਡੇ ਤਕਰੀਬਨ ਸਾਰੇ ਵਾਲ ਹੀ ਚਿੱਟੇ ਆ। ਨੈਕ ਨੁੱਕ ਦੇਖੋ ਕਿੰਨੀ ਚੰਗੀ ਆ, ਪੁੱਠਾ ਪਾਠਾ ਸੋਹਣਾ ਤੇ ਪਲੀ ਹੋਈ ਆ, ਰਾਜੀ ਆ ਬੱਚੀ। ਮੰਨ ਲਓ ਬੰਦੇ ਨੂੰ ਹੁੰਦਾ ਯਾਰ ਆਪਾਂ ਨੂੰ ਰਾਜੀ ਘੋੜੀ ਮਿਲ ਜੇ ਤਾਂ ਪੂਰੀ ਵਧੀਆ ਹੀ ਆ, ਕਿਉਂਕਿ ਰਾਜੀ ਘਰੇ ਖੜੀ ਵੀ ਸੋਹਣੀ ਲੱਗੇ। ਦੂਜੀ ਗੱਲ, ਵਾਲ ਭੌਰੀਆਂ ਦੀ ਜਮਾਂ ਸਾਫ਼ ਆ, ਹਿੱਕ ਬਾਡੀ ਦੀ ਖੁੱਲੀ ਆ, ਚੰਗੀ ਡੀਫਲ ਘੋੜੀ ਬਣੂ। ਤੇ ਖਾਨਦਾਨ ਦੀ ਗੱਲ ਕਰੀਏ ਤਾਂ ਦੋਸਤੋ, ਅਬੋਹਰ ਬਲੱਡ ਲਾਈਨ ਆ, ਸੱਬੇ ਵਾਲੇ ਘੋੜੇ ਦੀ ਪੋਤੀ ਆ ਤੇ ਆਪਣੇ ਵਾਲੇ ਡਾਇਮੰਡ ਦੀ ਬੱਚੀ ਆ ਮਿੱਤਰੋ। ਮਾਂ ਇਹਦੀ ਚੰਬੀ ਸੀ। ਸੋ ਜੇ ਕੋਈ ਵੀਰ ਚਾਹਵਾਨ ਹੋਇਆ ਬੱਚੀ ਖਰੀਦਣ ਦਾ ਤਾਂ ਬੱਚੀ ਚੰਬੀ ਦੇਖ ਸਕਦਾ। ਕੁਆਲਿਟੀ ਪੂਰੀ ਚੰਗੀ ਆ ਤੇ ਰੇਟ ਦਾ ਤੁਹਾਨੂੰ ਪਤਾ ਹੀ ਆਪਣਾ ਮਾਰਕੀਟ ਨਾਲੋਂ ਸਸਤਾ ਹੁੰਦਾ ਹੀ ਆ। ਬੱਚੀ ਨਹੀਂ ਦੇਖ ਕੇ ਕੋਈ ਨਿੰਦੂ, ਤੁਹਾਨੂੰ ਇੰਨੀ ਗਾਰੰਟੀ ਦੇਤੀ। ਆ ਜਾਓ, ਦਿਲ ਖੋਲ ਕੇ ਆ ਜਾਓ, ਬੱਚੀ ਦੇਖਿਓ ਪੂਰੀ ਟਿਕਾ ਕੇ ਤੇ ਬੱਚੀ ਤੁਹਾਡੇ ਮਨ ਨੂੰ ਜਚੂ। ਤੇ ਨੰਬਰ 2 ਤੇ ਆ ਮਾਰਵਾੜੀ ਵਛੇਰੀ ਦਿਖਾਉਂਦੇ। ਉਮਰ ਦੋਨਾਂ ਬੱਚਿਆਂ ਦੀ ਬਰਾਬਰ ਹੀ ਆ, ਮੰਨ ਲਓ 7-7 ਮਹੀਨੇ ਕੁ ਉਮਰ ਆ ਬੱਚਿਆਂ ਦੀ। ਤੇ ਇਹ ਬੱਚੀ ਕੁਮੈਤ ਕਲਰ ਦੀ ਹੈ ਜੀ, ਇਹਦੇ ਮੱਥੇ ਫੁੱਲ ਆ, ਕੁਆਲਿਟੀ ਇਹਦੀ ਵੀ ਚੰਗੀ ਹੈ, ਲੈਂਥ ਲੁੰਥ ਦੀ ਬਹੁਤ ਆ ਬੱਚੀ ਆ। ਦੇਖੋ ਆ ਕੇ ਲੰਬਾਈ ਤੁਸੀਂ ਚੈੱਕ ਕਰੋਗੇ ਨਾ ਤਾਂ ਲੰਬਾਈ ਵਿੱਚ ਬੱਚੀ ਬਹੁਤ ਜ਼ਿਆਦਾ ਲੰਮੀ ਆ ਤੇ ਪਰ ਪੁੱਠਾ ਪਾਠਾ ਵੀ ਪੂਰਾ ਸੋਹਣਾ, ਗਰਦਨ ਵੀ ਲੰਮੀ ਆ, ਕੰਨ ਕੁੰਨ ਵੀ ਚੰਗਾ। ਮਾਰਕੇ ਦੀ ਗੱਲ ਕਰੀਏ, ਮੱਥੇ ਫੁੱਲ, ਇੱਕ ਪੈਰ ਚਿੱਟਾ ਦੋਸਤੋ, ਤੇ ਰੰਗ ਇਹਦਾ ਪੱਕਾ ਕੁਮੈਤ ਆ। ਨਹੀਂ ਤਾਂ ਆਪਾਂ ਦੇਖਦੇ ਨਾ ਜਿਵੇਂ ਮਾਰਵਾੜੀ ਕੁਮੈਤ 2-3 ਕਲਰ ਦੇ ਹੁੰਦੇ ਆ, ਕੋਈ ਪੱਕਾ, ਕੋਈ ਕੱਚਾ, ਕੋਈ ਮੰਨ ਲਓ ਕੇੜ ਕੁੱਲਾ ਰੰਗ ਇਹ ਬੋਲ ਦਿੰਦੇ ਉਹਨੂੰ, ਪਰ ਆ ਪੱਕਾ ਰੰਗ ਹੈ ਜਿਹੜਾ ਉਹ ਬਹੁਤ ਰੇਅਰ ਮਿਲਦਾ। ਮਿੱਤਰੋ, ਪੱਕੇ ਰੰਗ ਦੀ ਕੁਮੈਤ ਬੱਚੀ ਆ, 7 ਕੁ ਮਹੀਨੇ ਉਮਰ ਆ। ਬਾਲ ਭੌਰੀਆਂ ਦੀ ਇਹ ਵੀ ਸਾਫ ਆ। ਬਾਲ ਭੌਰੀਆਂ ਦੇ ਤਕਰੀਬਨ ਆਪਣੇ ਸਾਰੇ ਜਾਨਵਰ ਸਾਫ ਮਿਲਣਗੇ ਤੁਹਾਨੂੰ, ਬਾਲ ਭੌਰੀਆਂ ਨੂੰ ਕੋਈ ਵੀ ਫਾਲਟ ਨਹੀਂ ਮਿਲੂ। ਤੇ ਬੱਚੀ ਇਹ ਵੀ ਜਾਇਜ਼ ਮੁੱਲ ਦੀ ਆ। ਇਹਦਾ ਬਾਪ ਰਾਜਸਥਾਨ 'ਚ ਆ ਦੋਸਤੋ। ਸਾਊ ਠੰਡੀ ਬੱਚੀ ਆ, ਕੋਈ ਅਗਰੈਸ਼ਨ ਨਹੀਂ, ਕੁਛ ਨਹੀਂ, ਮੰਨ ਲਓ ਬੱਚਿਆਂ ਦੇ ਰੱਖਣ ਵਾਲੀ ਆ। ਤੇ ਰੇਟ ਦੋਨਾਂ ਦਾ ਬਰਾਬਰ ਜੀ, ਚਾਹੇ ਚੰਬੀ ਬੱਚੀ ਲੈ ਲਓ ਤੇ ਚਾਹੇ ਲੈ ਲਓ ਮਾਰਵਾੜੀ। ਜਿੱਦਾਂ ਦਾ ਤੁਹਾਡਾ ਟੇਸਟ ਹੋਇਆ, ਜਿੱਦਾਂ ਦਾ ਤੁਹਾਡਾ ਮੰਨ ਲਓ ਮਨ ਦੀ ਰੀਝ ਹੋਈ ਵੀ ਜੇ ਨੁਕਰੇ ਬੱਚੇ ਲੈਣੇ ਆ ਤਾਂ ਉਹ ਚੰਬੀ ਪਹਿਲੀ ਬੱਚੀ ਦੇਖ ਲਓ, ਉਹ ਵੀ ਟੌਪ ਕੁਆਲਿਟੀ ਆ। ਜੇ ਮਾਰਵਾੜੀ ਬੱਚੇ ਲੈਣੇ ਆ ਤਾਂ ਆਹ ਦੇਖ ਲਓ। ਦੋਨਾਂ ਦਾ ਰੇਟ ਬਹੁਤ ਜਾਇਜ਼ ਆ। ਮੈਂ ਫੇਰ ਵੀਡੀਓ ਦੇ ਵਿੱਚ ਹੀ ਬੋਲ ਦਿੰਦਾ ਵੀ ਦੋਨਾਂ ਬੱਚਿਆਂ ਦਾ ਰੇਟ ਜਾਇਜ਼ ਆ, ਕੋਈ ਰੇਟ ਵਾਲੇ ਪਾਸੇ ਨਾ ਘਬਰਾਇਓ। ਤੁਸੀਂ ਫੋਨ ਲਾ ਲਿਓ, ਨੰਬਰ ਮੈਂ ਲਾਸਟ 'ਤੇ ਦੇ ਦੂੰ। ਜੇ ਮਾਂ ਬੱਚਿਆਂ ਜਚੀਆਂ ਹੋਈਆਂ, ਫੋਨ ਲਾ ਕੇ ਰੇਟ ਦਾ ਪਤਾ ਲੈ ਲਿਓ। ਜੇ ਹਿਸਾਬ ਸਿਰ ਬਹਿੰਦਾ ਹੋਇਆ ਤੁਹਾਡੇ ਤਾਂ ਆ ਕੇ ਫਾਰਮ 'ਤੇ ਦੇਖ ਕੇ ਬੱਚੀਆਂ ਬਾਈ ਵੀਡੀਓ ਨਾਲੋਂ ਜ਼ਿਆਦਾ ਤੁਹਾਨੂੰ ਚੰਗੀਆਂ ਮਿਲਣਗੀਆਂ। ਖੜਨੀ ਖੁਰਨੀ ਦੇ ਬੱਚੀਆਂ ਦੇਖੋ, ਬੱਚੀ ਦੀ ਖੜਨੀ ਖੁਰਨੀ ਕਿੰਨੀ ਚੰਗੀ, ਕੰਨ ਵਾਲੇ ਪੱਖੋਂ ਲਾ ਲਈਏ, ਪੈਰਾਂ ਵਾਲੇ ਪੱਖੋਂ ਲਾ ਲਈਏ, ਮਜ਼ਬੂਤੀ ਹਿੱਕ ਬਾਡੀ ਦੀ ਪੂਰੀਆਂ ਓਕੇ ਰਿਪੋਰਟਾਂ। ਬਾਕੀ ਨੰਬਰ ਦੇ ਤਾਂ ਥੱਲੇ, ਫੋਨ ਲਾ ਲਿਓ।